ਟਿਆਲਾ ਦੇ ਰੇਲਵੇ ਸਟੇਸ਼ਨ ਦੇ ਕੋਲ ਇੱਕ ਘਟਨਾ ਵਾਪਰੀ ਜਿਸ ਦੇ ਵਿੱਚ ਇੱਕ ਮਹਿੰਦਰ ਸਿੰਘ ਮਾਮਾ ਨਾਂ ਦੇ ਵਿਅਕਤੀ ਦੀ ਮੌਤ ਹੋ ਗਈ ਸੀ ਗੋਲੀ ਲੱਗਣ ਕਾਰਨ ਪੁਲਿਸ ਨੇ ਕਾਰਵਾਈ ਕਰਦੇ ਹੋਏ 6 ਘੰਟਿਆਂ ਦੇ ਵਿੱਚ ਹੀ ਇੱਕ ਜਿਹੜਾ ਕਿ ਮੁੱਖ ਦੋਸ਼ੀ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ। ਇਹ ਆਪਸ ਵਿੱਚ ਇਹਨਾਂ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ ਉਦੋਂ ਬਾਅਦ 5 ਵਿੜੇ ਨੇ ਰਵੋਲਵਰ ਸ਼ਾਟਸ ਉਹਦੀ ਬੋਡੀ ਤੇ ਲੱਗੇ। ਵਿਦਿਨ 6 ਆਰ ਸਾਰਾ ਕੇਸ ਸੋਲਵ ਕੀਤਾ ਗਿਆ। ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰੋਲਵਰ ਉਹ ਵੀ ਰਿਕਵਰ ਹੈ ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋ ਗਿਆ ਉਹ ਵੀ ਰਿਕਵਰ ਹੈ ਦਿੱਤੀ ਰਾਤ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਕੋਲ ਇੱਕ ਘਟਨਾ ਵਾਪਰੀ ਜਿਸ ਦੇ ਵਿੱਚ ਇੱਕ ਮਹਿੰਦਰ ਸਿੰਘ ਮਾਮਾ ਨਾਂ ਦੇ ਵਿਅਕਤੀ ਦੀ ਮੌਤ ਹੋ ਗਈ ਸੀ ਗੋਲੀ ਲੱਗਣ ਕਾਰਨ ਜਿਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ 6 ਘੰਟਿਆਂ ਦੇ ਵਿੱਚ ਹੀ ਇੱਕ ਜਿਹੜਾ ਕਿ ਮੁੱਖ ਦੋਸ਼ੀ ਆ ਉਸ ਨੂੰ ਗ੍ਰਿਫਤਾਰ ਕਰ ਲਿਆ ਐਸਪੀ ਸਿਟੀ ਪਲਵਿੰਦਰ ਸਿੰਘ ਛੀਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਸੀ ਕੁਨਾਲ ਬਧਵਾ ਨੂੰ ਜੋ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਵਾਰਦਾਤ ਦੇ ਵਿੱਚ ਵਰਤਿਆ ਗਿਆ ਉਹਦਾ ਲਾਇਸੈਂਸੀ ਹਥਿਆਰ ਵੀ ਬਰਾਮਦ ਕਰ ਲਿਆ ਉਹਨਾਂ ਕਿਹਾ ਕਿ ਇਹ ਜੋ ਮਿਰਤਿਕ ਮਾਮਾ ਤੇ ਜਿਹੜਾ ਇਹ ਨੌਜਵਾਨ ਹੈ ਜਿਸ ਨੇ ਕਤਲ ਕੀਤਾ ਹੈ ਆਪਸ ਦੇ ਵਿੱਚ ਦੋਸਤ ਸਨ ਰਾਤ ਇਕੱਠੇ ਬੈਠੇ ਸੀ ਤੇ ਜਿੱਥੇ ਇਹਨਾਂ ਦੀ ਇੱਕ ਬਹਿਸ-ਵਾਜੀ ਹੋ ਗਈ ਬਹਿਸ-ਵਾਜੀ ਇੰਦੀ ਭਿਆਨਕ ਹੋ ਗਈ ਕਿ ਦੂਸਰੇ ਨੌਜਵਾਨ ਨੇ ਮੰਮੇ ਦੇ ਉੱਪਰ ਜਿਹੜਾ ਕੀ ਹਮਲਾ ਕਰਦਿਆ ਜਿਸ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਥਾਣਾ ਲੋਹਰੀਗੜ ਦੀ ਪੁਲਿਸ ਦੀ ਟੀਮ ਵੱਲੋਂ ਡੀਐਸਪੀ ਸਿਟੀ 1 ਸਤਨਾਮ ਸਿੰਘ ਨੇ ਕਾਰਵਾਈ ਕਰਦੇ ਹੋਏ ਜਿਹੜੀ ਕੀ ਦੋਸ਼ੀ ਨੂੰ 6 ਘੰਟਿਆਂ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਇਤੋਂ ਮਾਨ ਮਾਨਯੋਗ ਅਦਾਲਤਾਂ ਦੇ ਵਿੱਚ ਪੇਸ਼ ਕੀਤਾ ਜਾਵੇਗਾ ਔਰ ਖਾਸ ਗੱਲ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਕਿ ਦੋਵਾਂ ਜਿਹੜਾ ਮ੍ਰਿਤਕ ਨੌਜਵਾਨ ਹੈ ਉਸ ਦੇ ਕੋਲ ਵੀ ਉੱਥੇ ਕਹਿੰਦੇ ਕਿ ਆਪਣਾ ਅਸਲਾ ਵੀ ਸੀ ਪਰ ਜਿਹੜਾ ਉਹਦਾ ਦੋਸਤ ਹੈ ਦਰਸ਼ਨ ਬਦਵਾ ਇਹਦੇ ਕੋਲ ਵੀ ਜਿਹੜਾ ਅਸਲਾ ਸੀ ਆਪਣਾ ਹਨੀ ਬਦਵਾ ਇਹਨੂੰ ਕਹਿੰਨੇ ਆ ਜਿਸ ਨੂੰ ਪਰ ਕੋਈ ਨਿੱਕੀ ਜੀ ਗੱਲ ਤੇ ਬਹਿਸ ਇਨੀ ਭਿਆਨਕ ਹੋ ਗਈ ਕਿ ਹਨੀ ਬਦਵਾ ਨੇ ਜਿਹੜੀ ਕਿ ਮਾਮੇ ਦੇ ਉੱਪਰ ਤਾੜ-ਤਾੜ ਗੋਲੀਆਂ ਚਲਾ ਦਿਆਂ ਪੰਜ ਦੇ ਕਰੀਬ ਗੋਲੀਆਂ ਲੱਗੀਆਂ ਜਿਸ ਤੇ ਉਸੇ ਮੌਕੇ ਤੇ ਮੌਤ ਹੋ ਗਈ ਐਸਐਸਪੀ ਸਾਹਿਬ ਸardar nanak singh ਦੀ ਗਾਈਡ ਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਐਸ ਸੂਨ ਐਸ ਪੋਸੀਬਲ ਉਹਨੂੰ ਡਿਟੈਕਟ ਕੀਤਾ ਜਾਵੇ ਉਸੇ ਲਈ ਅੱਜ ਕੱਲ 10 ਵਜੇ ਇੱਕ ਇਨਫੋਰਮੇਸ਼ਨ ਰਸੀਵ ਹੋਈ ਕਿ ਇੱਕ ਮਹਿੰਦਰ ਸਿੰਘ ਐਲੀਅਸ ਮਾਮਾ ਨਾਂ ਦਾ ਬੰਦਾ ਹੈ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਿਵੇਂ ਇਨਫੋਰਮੇਸ਼ਨ ਇਹ ਆਈ ਨਾਲ ਦੀ ਨਾਲ ਡੀਐਸਪੀ ਸਤਨਾਮ ਸਿੰਘ ਐਸਐਚਓ ਗਗਨਦੀਪ ਇਹ ਨਾਲ ਦੀ ਨਾਲ ਮੌਕੇ ਤੇ ਰਸ਼ ਕੀਤਾ ਇਹਨਾਂ ਨੇ ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਉਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ ਸੈਂਟੀਫਿਕ ਐਂਗਲ ਨਾਲ ਉਹਨੂੰ ਐਨਲਾਈਜ਼ ਕੀਤਾ ਗਿਆ ਇਸੇ ਤਰ੍ਹਾਂ ਹੀ ਹਿਊਮਨ ਇੰਟ ਔਰ ਡਿਜੀਟਲ ਫੁੱਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫਾਲੋਅ ਅਪ ਕੀਤਾ ਗਿਆ ਇਹਦੇ ਵਿੱਚ ਦੱਸਣ ਵਾਲੀ ਗੱਲ ਹੈ ਕਿ ਉੱਥੇ ਮਹਿੰਦਰ ਸਿੰਘ ਜਿਹਦਾ ਨਾਮ ਮਾਮਾ ਸੀਗਾ ਉਹਨੂੰ 55-56 ਸਾਲ ਦੀ ਉਮਰ ਹੈ ਦੂਜਾ ਆ ਗਿਆ ਜੀ ਕਨਾਲ ਵਦਵਾ ਉਲਫ ਹਨੀ ਵਦਵਾ ਇਹ ਆਪਸ ਚ ਇਹਨਾਂ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ ਉਦੋਂ ਬਾਅਦ ਪੰਜ ਜਿਹੜੇ ਨੇ ਰਵਲਵਰ ਸ਼ਾਟਸ ਉਹਦੀ ਬਾਡੀ ਤੇ ਲੱਗੇ। ਵਿਦਿਨ 6 ਆਰ ਸਾਰਾ ਕੇਸ ਟ੍ਰੇਸ ਕੀਤਾ ਗਿਆ। ਔਰ ਜਿਹੜਾ ਹਨੀ ਵਧਵਾ ਉਹਨੂੰ ਅਰੈਸਟ ਕਰ ਲਿਆ ਗਿਆ। ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰਵਲਵਰ ਉਹ ਵੀ ਰਿਕਵਰ ਹੈ, ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋ ਗਿਆ ਉਹ ਵੀ ਰਿਕਵਰ ਹੈ। ਔਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ, ਕੀ ਬਹਿਸ ਹੋਈ। ਕੀ ਅੱਗੇ ਹੋਰ ਕ੍ਰਾਈਮਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਏਡਾ ਵੱਡਾ ਇੱਕ ਕਦਮ ਚੱਕਣਾ ਪਿਆ ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ ਉਹਨਾਂ ਨੂੰ ਕੇਸ ਰਿਕਾਰਡ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਉਹ ਇਨ ਕੋਰਟ ਪੇਸ਼ ਕੀਤਾ ਜਾ ਸਰ ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ ਆ ਰਵਾਲਵਰ ਪਿਆ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਵਿੱਚ ਯੂਜ਼ ਹੋਇਆ ਔਰ ਕਵਰ ਹੋ ਗਿਆ ਜਿਹੜੀਆਂ ਬੁਲੇਟਸ ਨੇ ਔਰ ਕਵਰ ਹੋ ਗਈਆਂ ਨੇ ਇਸ ਕਰਕੇ ਸਾਰਾ ਕੇਸ ਟੂ ਸਰ ਕਾਰਨ ਦੀ ਵੀ ਜ ਮੋਰ ਦੀ ਇਨਵਾਲਵਮੈਂਟ ਵੀ ਸਰ ਇਹ ਇਹ ਫੈਮਿਲੀ ਨੇ ਦੋ ਨਾਮ ਲਿਖਾਏ ਨੇ ਤਾਂ ਉਹ ਤੋਂ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਇੰਟਰੋਗੇਸ਼ਨ ਵੀ ਕਰ ਲਈ ਹੈ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟਿਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ ਕਿਉਂ ਇੰਨਾ ਹੀਨੀਅਸ ਔਰ ਬਰੂਟਰ ਮਰਡਰ ਕੀਤਾ ਗਿਆ ਤਾਂ ਦੋ ਨਾਮ ਕਿਹੜੇ ਕਿਹੜੇ ਲਿਖਾਏ ਨੇ ਕੁਝ ਇੱਕ ਨਾਲ ਹੋਰ ਆ ਸਰ ਉਹ ਹਾਲੇ ਤੱਕ ਪੁੱਛਗਿੱਛ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੈਬੋਰੇਟ ਹੋ ਰਹੀ ਹੈ ਉਹ ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਯੂਨੀਵਰਸਿਟੀ ਜਦੋਂ ਪੂਰੀ ਗੱਲ ਸਾਹਮਣੇ ਆ ਗਈ ਫਿਰ ਜ਼ਰੂਰ ਦੱਸਿਆ ਜਾਏਗਾ ਇਕੱਠੀ ਬੈਠੇ ਸੀ ਜੀ ਦੋਨੋਂ ਜੀ ਹਾਲੇ ਤੱਕ ਦੀ ਮੁੰਡਲੀ ਪੁੱਛ ਕੇ ਚਾਹੀ ਪਤਾ ਲੱਗਿਆ ਕਿ ਉੱਥੇ ਬੈਠੇ ਸੀ ਜੀ ਸਰ ਕਿ ਮੈਂ ਕੱਲ ਫਰੈਂਸਿਕ ਟੀਮ ਜੀ ਉੱਥੇ ਪਹੁੰਚਿਆ ਕੋਈ ਖਾਸ ਪਤੀਸ਼ ਤੋਂ ਬਾਅਦ ਸਿਰਕਲ ਕੇ ਸਾਹਮਣੇ ਆਇਆ ਕਿ ਸਰ ਬਿਲਕੁਲ ਸਰ ਖਾਸ ਜਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ ਇੰਨੀ ਛੇਤੀ ਨਾਲ ਇਹਦਾ ਪਹਿਲਾਂ ਕੀਤਾ ਕਿੰਨੇ ਉਹ ਵੀ ਫੜ ਲਿਆ ਗਿਆ 6 ਘੰਟਿਆਂ ਦੇ ਅੰਦਰ ਅੰਦਰ 6-7 ਘੰਟਿਆਂ ਉਦੋਂ ਬਾਅਦ ਵੈਪਨ ਵੀ ਰਿਕਵਰ ਹੈ ਗੱਡੀ ਵੀ ਰਿਕਵਰ ਹੈ ਮ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ ਉਹ ਹੁਣ ਤਾਂ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਪ੍ਰੋਪਰ ਸਰ ਜੀ ਬਿਲਕੁਲ ਜੀ ਇੰਨਾ ਕੁ ਲੋ ਜਿਹੜੇ ਲੱਜਲੀ ਸੀ ਜਿਹੜਾ ਬਿਲਕੁਲ ਜੀ ਸਰ ਕੋਈ ਪਹਿਲਾਂ ਵੀ ਥ੍ਰੈਟ ਸੀ ਕੀ ਮਾਮਾ ਨੂੰ ਨਹੀਂ ਸਰ ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੇ ਕੋਈ ਥ੍ਰੈਟ ਜਾਂ ਉਹਨੇ ਕੋਸਾ ਸੋਸ਼ਲ ਤੇ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ ਉਹ ਸਾਰੀ ਨੂੰ ਅੱਗੇ ਹੁਣ ਮੈਂ ਤਾਂ ਹੀ ਕਹਿ ਰਿਹਾ ਹੁਣ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕੋਈ ਇਨਵੈਸਟ ਕਰਨ ਇਹ ਵੀ ਸੁਣਨ ਚਾਹਦੇ ਕਿ ਇਹਦੇ ਫਾਰਦ ਦੀ ਨਸਲ ਤਾਂ ਦੁਨੀਆ ਦੀ ਇਹਨੇ ਕੋਈ ਰਿਜਿਸਟਰੀ ਸਰ ਮੈਂ ਹੇਰ ਐਂਡ ਸੇ ਤੋਂ ਉਹ ਵੀ ਕਹਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਾਹਮਣੇ ਆਏਗੀ ਸਰ ਕੁਝ ਪਤਾ ਚੱਲੇਗਾ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਇਆ ਸੀ ਜਾਂ ਹੀਟ ਆਫ ਮੂਵਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਸੀ ਸਰ ਮੈਂ ਸੌਰੀ ਮੇਰਾ ਹੁਣ ਉਹ ਕਿਹਾ ਗਿਆ ਅੱਗੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਾਂ ਸਰ ਦੋਸ਼ੀ ਕਿਉਂਕਿ ਪਲਾਨਡ ਔਰ ਹੀਟ ਆਫ ਮੂਵਮੈਂਟ ਦਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟ ਸਰ ਇਹ ਤਾਂ ਪਹਿਲਾ ਮਾਮਲਾ ਦਰਜ ਹੈ ਕਿ ਜਿਹੜਾ ਮੁੰਡੇ ਨੂੰ ਕੰਮ ਦਿੱਤੋਗੇ ਨਹੀਂ ਠੀਕ ਸਰ ਇਹ ਕੰਮ ਕੀ ਕਰ ਰਿਹਾ ਸੀ ਦੋਸ਼ੀ ਹੈ ਜਿਹੜਾ ਹਾਂ ਨਹੀਂ ਬਦਲੋ ਸਰ ਕਰ ਲਾਂਗੇ ਸਰ ਚੱਕ ਕੀ ਕੀ ਕੰਮ ਕਰਦੇ ਸੀ ਜਿਹੜਾ ਮਰਿਆ ਉਹਤੇ ਵੀ ਨਹੀਂ ਸੀ ਕਰੀ ਕੋਈ ਨਹੀਂ ਸਰ